ਲਓ ਜੀ, ਆਪਣਾ ਭਰਾ ਚੱਲਿਆ ਯੂਰਪ ਖੇਡਣ ਤੇ ਬਾਈ ਵਧਾਈਆਂ ਪਹਿਲਾਂ ਤੈਨੂੰ ਹੈ ਭਰਾ।
ਤੈਨੂੰ ਵੀ ਵੀਰੇ ਬਹੁਤ ਬਹੁਤ।
ਤੇ ਕਿਹੜੇ ਕਿਹੜੇ ਦੇਸ਼ ਆ?
ਉੱਥੇ ਵੀਰੇ ਹਾਲੈਂਡ ਆ ਇੱਕ, ਸਪੇਨ ਹੋਣਾ, ਇਟਲੀ ਵੀਰੇ।
ਠੀਕ ਆ, ਤੇ ਜਰਮਨ ਆ ਨਾ?
ਜਰਮਨ ਵੀਰੇ।
ਜਰਮਨ ਕਿ ਜਰਮਨੀ?
ਜਰਮਨੀ।
ਠੀਕ ਆ, ਚੱਲ ਬਾਈ, ਬਾਈ ਨੂੰ ਦੋ ਹਨਾ ਵਧਾਈਆਂ, ਬਾਈ ਚੱਲਿਆ ਅੱਜ ਆਪਣਾ ਖੇਡਣ।
ਹਾਂ, ਭਰਾਵਾਂ ਕਰਕੇ ਹੀ ਆ ਵੀਰੇ, ਤੁਹਾਡੇ ਆਸਰੇ ਹੀ ਸਾਰਾ।
ਤੇ ਰੱਬ ਤੈਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਵਧੀਆ ਪ੍ਰਦਰਸ਼ਨ ਕਰਕੇ ਆਵੇਂ ਹਨਾ।
ਪਰਮਾਤਮਾ ਸਿਰ ਤੇ ਆ ਵੀ ਸਾਰਾ ਕੁਛ। ਧੰਨਵਾਦ ਵੀਰੇ।
ਤੇ
ਆਪਣੇ ਭਾਈਆਂ ਕਰਕੇ ਹੀ ਆ, ਉਹਦੇ ਭਰਾ ਦਿਖਾ ਦੇ ਸਾਰੇ ਆਪਣੇ ਭਾਈ ਜਿਹੜੇ ਪਿਆਰ ਕਰਕੇ ਇਹਨਾਂ ਸਿਰ ਤੇ।
ਤੇ ਹੁਣ ਹੋ ਗਏ ਦੋ ਹੀ ਇਕੱਠੇ, ਮੈਂ ਵੀ ਕਹਾਂ ਗੱਲ ਕੀ ਆ।
ਚੱਲ ਦੋ ਫਿਰ ਬਾਈ ਨੂੰ ਐ ਸਾਰੇ ਜਣੇ ਵਧਾਈਆਂ, ਮੁਬਾਰਕਾਂ। ਹਾਂ, ਕੰਗਰੈਟਸ, ਵਧੀਆ ਖੇਡੇ ਹੈ ਨਾ ਤੇ ਸਹੀ ਆ।
ਉਹ ਕੀ ਕਹਿੰਦੇ ਹੁੰਦੇ ਨੇ, ਬੈਸਟ ਆਫ ਲੱਕ।
ਹਾਂ, ਬੈਸਟ ਆਫ ਲੱਕ।
ਅੰਦਰ ਵੜ ਕੇ ਭੱਜ ਕੇ ਤੇ ਬੈਗ ਨਾ ਚੱਕਦੇ।
ਆ ਜਾ ਆ ਜਾ, ਆ ਮੌਲਾ ਸਪੈਸ਼ਲ ਕੀ ਬਰਫੀ ਵਾਲੇ ਡੱਬੇ ਲੈ ਕੇ ਆਇਆ। ਆ ਜਾ ਆ ਜਾ ਕੇਰਾਂ ਕੇਕ ਆ ਬਾ ਤੇਰੇ।
ਮੈਂ 88 ਰਹਿੰਦਾ, ਮੇਰੇ ਨਾਲ ਹੀ ਰਹਿੰਦਾ ਜੱਗੀ, ਜਿਹੜਾ ਮੋਟਾ ਜੰਮੀ ਨਹੀਂ।
ਕੀ ਕਹਿਣਾ ਚਾਹੇਗਾ ਬੰਦੇ ਨੂੰ ਆਪਣੇ ਨੂੰ? ਹਾਂ, ਇੱਧਰ ਕੋਲੇ ਇਹਨੂੰ ਹੋ ਕੇ ਮਾੜਾ ਆ। ਹਾਂ, ਸਹੀ ਆ। ਚੱਲ ਵੀਰੇ, ਤੈਨੂੰ ਵੀ ਵਧਾਈਆਂ ਹੈ, ਇਹ ਵੀ ਬਾਈ ਚੱਲਿਆ ਹੈ। ਠੀਕ ਆ ਵੀਰੇ, ਵਧੀਆ ਖੇਡਿਓ ਹੈ। ਹਾਂ, ਕਿਵੇਂ ਹੋ? ਠੀਕ ਹੋ? ਓਕੇ ਆ ਕੰਮ? ਕਿਵੇਂ ਆ ਵੀਰੇ, ਸੈੱਟ ਆ? ਹਾਂ ਵੀ ਮੁੰਡਿਆ, ਠੀਕ ਹੋ?
ਦੇਖ ਲਾ, ਬਸ ਕੱਢਦਾ ਮੋਮਬੱਤੀਆਂ।
ਮੋਮਬੱਤੀਆਂ ਨੀ ਕੱਢਣੀਆਂ, ਵੀਡੀਓ ਜਾ ਰਹੀਆਂ ਨੇ, ਇਹ ਕਿਹੜਾ ਨਾਲ ਲੈ ਕੇ ਆਏ।
ਕੇਕ ਕੱਟ ਸੁੱਖੇ।
ਤਾੜੀਆਂ ਬਈ, ਤਾੜੀਆਂ।
ਬਣਾ ਲਾ, ਬਣਾ ਲਾ। ਪਾਪੀ ਆ।
ਵੀਡੀਓ ਬਣਾ ਦੇ ਪਾਪੀ।
ਕਹਿੰਨੀ।
ਉਹਦੀ ਰੱਖ ਲਾਂਗੇ। ਬਸ ਆ ਪਰ 500 ਦੀ ਫੋਟੋ।
Have a safe journey.
ਹਟ ਜਾ, ਕੇਕ ਦਾ ਬਾਅਦ ਫੋਟੋ ਖਿੱਚਾਂਗੇ।
ਬਾਅਦ ਖੜਾ।
ਤਿੰਨ ਖਿੱਚਦੀ।
ਇੱਕ ਵਾਰੀ ਫੇਰ ਮੁਬਾਰਕਾਂ ਬਾਈ ਤੈਨੂੰ, ਠੀਕ ਆ? ਹਾਂ।
ਲੋ ਜੀ, ਇਹ ਤੋਂ ਪਹਿਲਾਂ ਆਪਣੇ ਆ ਦੋ ਭਰਾ ਰਾਣਾ ਤੇ ਮੌਲਾ ਖੇਡ ਕੇ ਆਇਆ ਮਲੇਸ਼ੀਆ ਦੀ ਧਰਤੀ ਤੇ, ਤੇ ਅੱਜ ਆਪਣਾ ਚੱਲਿਆ ਸੁੱਖਾ ਭਰਾ ਨਾ ਖੇਡਣ ਯੂਰਪ ਦੀ ਧਰਤੀ ਤੇ। ਤੇ ਮੌਲੇ, ਕਿਵੇਂ ਰਿਹਾ ਫਿਰ ਆਪਣਾ ਯੂਰਪ, ਉਹਦਾ ਮਲੇਸ਼ੀਆ ਦਾ ਟੂਰ?
ਬਹੁਤ ਵਧੀਆ ਰਿਹਾ ਵੀਰੇ।
ਹਾਂ, ਵਧੀਆ ਰਿਹਾ।
ਮੇਰੇ ਨਾਲ ਤਾਂ ਰਾਣਾ ਹੀ ਰਿਹਾ, ਰਾਣੇ ਨੇ
ਰਾਣੇ, ਕਿਵੇਂ ਰਿਹਾ ਫਿਰ?
ਲੋਟ ਕਿਉਂ ਨਹੀਂ ਆਇਆ ਸਾਲਾ, ਰਾਤ ਨੂੰ ਖੁਦਕਦਾਰੀ ਕੱਢੀ ਜਾਇਆ ਕਰੇ।
ਅੱਛਾ, ਯਾਨੀ ਵਧੀਆ ਰਿਹਾ।
ਐਨ ਪੂਰਾ ਨਜ਼ਾਰੇ ਪੂਰੇ ਲੈ ਬਾਈ।
ਚੱਲ ਵਧੀਆ।
ਬਾਹਰ ਹੀ ਆ ਬਾਈ ਉਸਤਾਦ।
ਹਾਂ, ਸਹੀ ਆ।
ਇਹ ਭਰੀ ਹੋਈ ਆ।
ਠੀਕ ਹੈ, ਠੀਕ ਹੈ ਬਾਈ, ਸਹੀ ਹੈ।
ਠੀਕ ਹੈ ਮਿਹਨਤ।
ਚੱਲ ਠੀਕ ਹੈ ਭਰਾ, ਐ ਫਿਰ ਓਕੇ।
ਠੀਕ ਆ ਹਰਬੂ, ਬੰਦਾ ਤਾਂ ਨਹੀਂ ਰਹਿੰਦਾ ਕੋਈ?
ਮਿਲਦੇ ਆ ਫਿਰ।
ਨਾ ਨਾ ਨਾ, ਗਰਮੀ ਵੀ ਬਹੁਤ ਆ। ਠੀਕ ਆ ਸੀਪੇ।